ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab News Today. ਬੀਤੀ ਰਾਤ RAJPURA ਵਿਖੇ ਸਰਕਾਰੀ ਹਸਪਤਾਲ ਵਿਖੇ ਕੁਝ ਸ਼ਰਾਰਤੀ ਅਨਸਰਾਂ ਨੇ ਡਾਕਟਰ ਅਤੇ ਵਾਰਡ ਅਟੈਂਡੈਂਟ ਦੀ ਕੁੱਟਮਾਰ ਕੀਤੀ। ਮਾਮਲਾ ਕੀ ਹੈ, ਮਾਮਲੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਡਾਕਟਰਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਦਮਨਹੇੜੀ ਪਿੰਡ ਦੇ ਕੁਝ ਲੋਕ ਜਿਹੜੇ ਨੇ ਇੱਕ ਪੰਦਰਾਂ ਸਾਲਾ ਅ, ਨੌਜਵਾਨ ਬੱਚਾ ਸੀਗਾ, ਉਸ ਨੂੰ ਹਸਪਤਾਲ ਵਿਖੇ ਲੈ ਕੇ ਆਏ, ਜਦਕਿ ਡਾਕਟਰਾਂ ਨੇ ਇਹ ਕਿਹਾ ਕਿ ਜਦੋਂ ਉਹਨੂੰ ਜਾਂਚਿਆ ਗਿਆ ਤਾਂ ਉਹ ਮ੍ਰਿਤਕ ਸੀਗਾ। ਤਾਂ ਡਾਕਟਰਾਂ ਨੇ ਐਗਜ਼ਾਮੀਨੇਸ਼ਨ ਕਰਨ ਤੋਂ ਬਾਅਦ ਇਹ ਨਜ਼ਰ ਆਇਆ ਕਿ ਜਿਹੜੀ ਇਹ ਡੈਥ ਹੋਈ ਹੈ ਇਹ ਗੈਰ ਕੁਦਰਤੀ ਹੈ, ਅਨਨੈਚੁਰਲ ਹੈ। ਤਾਂ ਉਹਨਾਂ ਨੇ ਕਿਹਾ ਕਿ ਇਹ ਪੁਲਿਸ ਕੇਸ ਬਣਦਾ ਹੈ, ਪੁਲਿਸ ਨੂੰ ਦੱਸਣਾ ਪਵੇਗਾ। ਤਾਂ ਜਿਸ ਦੇ ਚਲਦਿਆਂ ਉਹ ਆਪਣੀ ਉਸ ਅ, ਮ੍ਰਿਤਕ ਦੀ ਜਿਹੜੀ ਡੈੱਡ ਬੋਡੀ ਹੈ ਉਹ ਵਾਪਸ ਲੈ ਗਏ ਔਰ ਕੁਝ ਚਿਰ ਬਾਅਦ ਉਹ ਫਿਰ ਵਾਪਸ ਆਏ ਔਰ ਡਾਕਟਰ ਦੇ ਨਾਲ ਉਲਝਦੇ ਨਜ਼ਰ ਆਏ ਔਰ ਸੀਸੀਟੀਵੀ ਵਿਖੇ ਵੀ ਇਹ ਜਿਹੜੀਆਂ ਤਸਵੀਰਾਂ ਨੇ ਕੈਦ ਹੋ ਗਈਆਂ ਨੇ। ਔਰ ਡਾਕਟਰ ਜਿਹੜੇ ਨੇ ਸੁਖਮਨ, ਅ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ, ਉਹਨਾਂ ਤੇ ਹਮਲਾ ਵੀ ਕੀਤਾ, ਵਾਰਡ ਅਟੈਂਡੈਂਟ ਨਾਲ ਵੀ ਹੱਥੋਂ ਪਾਈ ਕੀਤੀ। ਔਰ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਕਿ ਜਦ ਤੱਕ ਪੁਲਿਸ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ ਤਾਂ ਉਹ ਓਪੀਡੀ ਨੂੰ ਸਸਪੈਂਡ ਰੱਖਣਗੇ। ਹਾਲਾਂਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਚਲਦੀਆਂ ਰਹਿਣਗੀਆਂ। ਪੀਸੀਐਮਐਸ ਐਸੋਸੀਏਸ਼ਨ ਦਾ ਇੱਕ ਵਫਦ ਸਿਵਲ ਸਰਜਨ ਡਾਕਟਰ ਸੰਜੇ ਗੋਇਲ ਨੂੰ ਵੀ ਅੱਜ ਸ਼ਾਮ ਮਿਲਿਆ ਔਰ ਮੰਗ ਕੀਤੀ ਕਿ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਜੋ ਡਾਕਟਰ ਡਿਊਟੀ ਦਿੰਦੇ ਨੇ ਔਰ ਲੋਕਾਂ ਦੀ ਜਾਨ ਬਚਾਉਂਦੇ ਹਨ, ਉਹਨਾਂ ਦੀ ਜਿਹੜੀ ਜਾਨ ਮਾਲ ਦੀ ਸੁਰੱਖਿਆ ਵੀ ਅ, ਯਕੀਨੀ ਬਣਾਈ ਜਾਵੇ। ਪੁਲਿਸ ਵੱਲੋਂ ਮਾਮਲਾ ਜਿਹੜਾ ਹੈਗਾ ਦਰਜ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਔਰ ਅਗਲੇਰੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਜਲਦੀ ਹੀ ਅੰਜਾਮ ਵਿੱਚ ਲਿਆਂਦੀ ਜਾਏਗੀ।
ਇਹ ਕੋਈ ਬਰੋਡ ਡੈਡ ਲੈ ਕੇ ਆਏ ਸੀ ਪੇਸ਼ੈਂਟ ਨੂੰ, ਪੰਦਰਾਂ ਕੁ ਸਾਲ ਦਾ ਬੱਚਾ ਸੀਗਾ ਉਹ, ਕਿ ਨਾ ਉਹਦੇ ਫੈਮਿਲੀ ਮੈਂਬਰ ਨਹੀਂ ਸੀ, ਵੈਸੇ ਕੋਈ ਲਿਆਇਆ ਸੀ। ਡਾਕਟਰ ਸਾਹਿਬ ਨੇ ਕਿਹਾ ਕਿ ਅਨਨੈਚੁਰਲ ਡੈਥ ਲੱਗਦੀ ਹੈ, ਇਹਦੀ ਬਾਡੀ ਰਖਾਉਣੀ ਪੈਣੀ ਆ। ਅਤੇ ਉਹ ਦਬਾ ਦਬ ਫਿਰ ਦੌੜ ਗਏ, ਲੈ ਗਏ, ਵਾਪਸ ਲੈ ਗਏ। ਉਸ ਤੋਂ ਬਾਅਦ ਨੌ ਸਾਢੇ ਕੁ ਨੌ ਵਜੇ ਦੁਬਾਰਾ ਆਏ, ਉਹ ਕਹਿੰਦੇ ਬਾਡੀ ਰਖਾਉਣੀ ਹੈ। ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਪੁਲਿਸ ਇਨਫੋਰਮ ਕਰ ਦਿੱਤਾ ਅਤੇ ਬਾਡੀ ਰਖਵਾ ਦਿੰਦੇ ਤੁਹਾਡੀ। ਜਦੋਂ ਪੁਲਿਸ ਇਨਫੋਰਮ ਉਹਨਾਂ ਨੇ ਡਾਕਟਰ ਸਾਹਿਬ ਨੇ ਕਿਹਾ ਅਤੇ ਡਾਕਟਰ ਸਾਹਿਬ ਨਾਲ ਹੱਥਾਪਾਈ ਕਰਨ ਲੱਗ ਗਏ। ਫਿਰ ਕ- ਕਿੰਨਾ ਪੰਦਰਾਂ ਵੀਹ ਬੰਦੇ ਇਕੱਠੇ ਹੋ ਕੇ ਆ ਗਏ, ਇਹਨਾਂ ਨੇ ਹੱਥਾਪਾਈ ਕੀਤੀ। ਡਾਕਟਰ ਸਾਹਿਬ ਨੇ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ, ਐਮਰਜੈਂਸੀ ਬੰਦ ਕਰ ਦਿੱਤੀ, ਦਰਵਾਜ਼ਾ ਲਾ ਕੇ ਜਾਨ ਬਚਾਈ। ਫਿਰ ਪੁਲਿਸ ਇਨਫੋਰਮ ਕਰ ਦਿੱਤੇ, ਪੁਲਿਸ ਵਾਲੇ ਆ ਗਏ, ਉਹ ਦੌੜ ਗਏ ਬੰਦੇ, ਬੋਡੀ ਨੂੰ ਵੀ ਨਾਲ ਹੀ ਲੈ ਗਏ। ਅਤੇ ਡਾਕਟਰ ਸਾਹਿਬ ਨੇ ਕਿ ਨਾ ਪੁਲਿਸ ਇਨਫੋਰਮ ਤਾਂ ਕਰ ਦਿੱਤਾ ਸੀ, ਐਸ ਐਚ ਓ ਨੂੰ ਲੈਟਰ ਵੀ ਦੇ ਦਿੱਤਾ, ਲੇਕਿਨ ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਹੁਣ ਇਹ ਆਪਣੀ ਯੂਨੀਅਨ, ਪੀ ਸੀ ਐਮ ਯੂਨੀਅਨ ਨੇ ਸਟ੍ਰਾਈਕ ਕਰ ਦਿੱਤੀ। ਜਦ ਤੱਕ ਐਫ ਆਈ ਆਰ ਨਹੀਂ ਹੁੰਦੀ, ਕੋਈ ਐਕਸ਼ਨ ਨਹੀਂ ਹੁੰਦਾ ਉਹਨਾਂ 'ਤੇ, ਅਸੀਂ ਕੰਟੀਨਿਊ ਓ ਪੀ ਡੀ ਬੰਦ ਰੱਖਾਂਗੇ, ਲੇਕਿਨ ਐਮਰਜੈਂਸੀ ਡਾਇਲਿਸਿਸ, ਕੋਈ ਸੀਰੀਅਸ ਪੇਸ਼ੈਂਟ ਆ, ਉਹ ਉਹ ਉਹਦੇ ਸਰਵਿਸ ਕੰਟੀਨਿਊ ਰਹੂਗੀ।
ਸਰ, ਇਹ ਕਿੱਥੇ ਦੇ ਸੀਗੇ ਬੰਦੇ, ਕੁਛ ਜਾਣਕਾਰੀ ਹੈ?
ਇਹ ਡਾਕਟਰ ਸਾਹਿਬ ਨੂੰ ਪਤਾ ਹੈ ਕਿ ਡਾਕਟਰ ਸਾਹਿਬ ਦਾ, ਡਾਕਟਰ ਸਾਹਿਬ ਕਿਹੜੇ ਆ? ਦਮਨਹੇੜੀ। ਦਮਨਹੇੜੀ ਕੋਈ ਪਿੰਡ ਆ, ਉੱਥੇ ਦੇ ਸੀ।
ਅ, ਤੁਹਾਨੂੰ ਕਿਵੇਂ ਲੱਗਦਾ ਜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਦੇਖੋ, ਹਜੇ ਤੱਕ ਤਾਂ ਕੋਈ ਸਾਨੂੰ ਪੋਜ਼ੀਟਿਵ ਮਿਲਿਆ ਨਹੀਂ, ਕੋਈ ਮਿਲਿਆ ਨਹੀਂ। ਅਸੀਂ ਤਾਂ ਇਹ ਕਿਹਾ F I R the copy ਦਿਓ, ਹਾਲੇ ਤੱਕ ਕੋਈ ਉਹ ਆ- ਸਾਨੂੰ ਕੋਈ ਪੋਜ਼ੀਟਿਵ ਨਹੀਂ ਮਿਲਿਆ।
ਜੇਕਰ ਅੱਜ ਤੋਂ
ਈ ਐਮ ਓ ਕੰਮ ਕਰ ਰਿਹਾ ਸੀਗਾ। ਕੱਲ ਨਾਈਟ ਡਿਊਟੀ ਸੀ ਮੇਰੀ, ਰਾਤੀ ਅੱਠ ਤੋਂ ਸਵੇਰੇ ਅੱਠ ਵਜੇ ਤੱਕ।
ਕੀ ਘਟਨਾ ਘਟੀ ਹੈ, ਪੂਰੀ ਜਾਣਕਾਰੀ ਦਿਓ।
ਅ, ਜੀ ਉਹੀ ਅ, ਇੱਕ ਡੈੱਡ ਬੋਡੀ ਆਈ ਸੀਗੀ ਪੰਦਰਾਂ ਸਾਲ ਦੇ ਬੱਚੇ ਦੀ, ਉਹ ਅਨਨੈਚੁਰਲ ਡੈਥ ਸੀਗੀ। ਇਸ ਕਰਕੇ ਪੁਲਿਸ ਕੇਸ ਬਣਦਾ ਸੀਗਾ, ਪੁਲਿਸ ਨੂੰ ਇਨਫੋਰਮ ਕਰਨਾ ਬਣਦਾ ਸੀਗਾ। ਇਸ ਕਰਕੇ ਉਹਨਾਂ ਨੂੰ ਕਿਹਾ ਗਿਆ ਸੀਗਾ ਰਿਲੇਟਿਵਸ ਨੂੰ ਕਿ ਪੁਲਿਸ ਨੂੰ ਇਨਫੋਰਮ ਕੀਤਾ ਜਾਏਗਾ ਤੇ ਬੋਡੀ ਪੋਸਟਮਾਰਟਮ ਵਾਸਤੇ ਰੱਖੀ ਜਾਏਗੀ। ਲੇਕਿਨ ਉਹ ਪਹਿਲਾਂ ਫੋਰਸੀਬਲੀ ਬੋਡੀ ਲੈ ਗਏ, ਫਿਰ ਉਹ ਘੰਟੇ ਕੇ ਬਾਅਦ ਦੁਬਾਰਾ ਆਏ ਬੋਡੀ ਰਖਵਾਉਣ ਵਾਸਤੇ। ਉਦੋਂ ਜਦ ਉਹਨਾਂ ਨੂੰ ਦੱਸਿਆ ਗਿਆ ਕਿ ਬੋਡੀ ਮਤਲਬ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ, ਤੇ ਉਹ ਇਹ ਗੱਲ ਸੁਣ ਕੇ ਭੜਕ ਗਏ। ਮੇਰੇ ਨਾਲ ਤੇ ਮੇਰੇ ਅਟੈਂਡੈਂਟ, ਮੇਰੇ ਸਟਾਫ ਦੇ ਨਾਲ ਉਹਨਾਂ ਨੇ ਬਦਤਮੀਜ਼ੀ ਕੀਤੀ ਹੈਗੀ ਹੈ, ਹੱਥੋਂ ਪਾਈ ਵੀ ਕੀਤੀ ਹੈਗੀ ਹੈ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਬਾਹਰ ਭੇਜ ਦਿੱਤਾ ਗਿਆ ਹੈਗਾ, ਉਸ ਤੋਂ ਬਾਅਦ ਉਹ ਵੀਹ ਪੱਚੀ ਜਣੇ ਇਕੱਠੇ ਹੋ ਕੇ ਦੁਬਾਰਾ ਕਾਈਂਡ ਆਫ ਅਟੈਕ ਕਰਨ ਵਾਸਤੇ ਆਏ ਹੈਗੇ ਨੇ ਤੇ ਅਸੀਂ ਐਮਰਜੈਂਸੀ ਦਾ ਗੇਟ ਵਗੈਰਾ ਬੰਦ ਕਰਕੇ ਤੇ ਆਪਣੇ ਆਪ ਨੂੰ ਸੇਵ ਕੀਤਾ।
ਅ, ਤੁਹਾਨੂੰ ਕਿਤੇ ਸੱਟ ਵੀ ਲੱਗੀ ਹੈ?
ਹਾਂਜੀ, ਹੱਥੋਂ ਪਾਈ ਹੋਈ ਹੈ, ਮੈਂ ਐਮ ਐਲ ਸੀ ਵੀ ਹੋਇਆ ਹੈਗਾ, ਹਾਂਜੀ।
ਪੁਲਿਸ ਨੂੰ ਕਨਫਰਮ ਕਰ ਕਨਫਰਮ
ਪੁਲਿਸ ਨੂੰ ਮੈਂ ਉਦੋਂ ਹੀ ਕਾਲ ਕਰਤਾ ਸੀਗਾ। ਪੁਲਿਸ ਪੰਦਰਾਂ ਵੀਹ ਮਿੰਟ ਬਾਅਦ ਆਈ ਸੀਗੀ, ਉਹਨਾਂ ਨੂੰ ਡਿਟੇਲਸ ਵੀ ਦਿੱਤੀਆਂ ਸੀਗੀਆਂ। ਐਸ ਐਚ ਓ ਨੂੰ ਰਿਕੁਐਸਟ ਵੀ ਰਿਟਨ ਚ ਰਾਤ ਨੂੰ ਰਿਸੀਵ ਹੋ ਗਈ ਸੀਗੀ ਗਿਆਰਾਂ ਕੁ ਵਜੇ। ਇਹ ਸਭ ਕੁਝ ਕਰ ਚੁੱਕੇ ਹਾਂ ਅਸੀਂ।
ਜਿਵੇਂ ਕਈ ਵਾਰ ਐਸਐਮਓ ਸਾਹਿਬ ਜਾਂ ਹੋਰਾਂ ਦੀ ਹੋਣੀ ਚਾਹੀਦੀ ਹੈ ਜੀ, ਪੁਲਿਸ ਦੀ ਡਿਊਟੀ ਹੋਣੀ ਚਾਹੀਦੀ ਹੈ।
ਹੂੰ
ਤੁਸੀਂ ਕਿਵੇਂ ਦੇਖਦੇ ਹੋ ਜਾਂ ਕੀ ਮੰਗ ਕਰਦੇ ਹੋ?
ਬਿਲਕੁਲ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇੰਨਾ ਵੱਡਾ ਏਰੀਆ ਹੈਗਾ, ਸਾਰੇ ਐਮ ਐਲ ਸੀ, ਸਾਰੇ ਰੋਡ ਟ੍ਰੈਫਿਕ ਐਕਸੀਡੈਂਟਸ, ਸਭ ਕੁਝ ਇੱਥੇ ਆਉਂਦਾ ਹੈਗਾ। ਵੀਹ ਵੀਹ ਪੱਚੀ ਪੱਚੀ ਤੀਹ ਤੀਹ ਜਣੇ ਰਾਤ ਨੂੰ ਆ ਜਾਂਦੇ ਹੈਗੇ ਆ। ਇੱਥੇ ਤਿੰਨ ਜਣੇ ਅਸੀਂ ਡਿਊਟੀ 'ਤੇ ਹੁੰਦੇ ਹੈਗੇ, ਉਹਨਾਂ ਨੂੰ ਕਿੱਦਾਂ ਹੈਂਡਲ ਕਰਾਂਗੇ? ਕੋਈ ਇੱਕ ਦੋ ਪੁਲਿਸ ਵਾਲਾ ਤੇ ਹੋਣਾ ਚਾਹੀਦਾ ਨਾ ਕਿ ਜੇ ਕੁਝ ਵੀ ਇੱਦਾਂ ਦਾ ਹੋ ਜਾਵੇ ਤਾਂ ਥੋੜ੍ਹਾ ਜਿਹਾ ਡਰ ਤਾਂ ਹੋਵੇ। ਅਸੀਂ ਤਾਂ ਸਿਵਿਲੀਅਨਸ ਹੈ।
ਅੱਜ ਤੁਹਾਡੇ ਜੀ, ਅੱਜ ਤੁਹਾਡੇ ਵੱਲੋਂ ਹੜਤਾਲ ਕੀਤੀ ਗਈ ਹੈ, ਇਹ ਕਿੰਨੇ ਟਾਈਮ ਤੱਕ ਚੱਲੂਗੀ ਇਹ ਹੜਤਾਲ?
ਹਾਂਜੀ, ਅਸੀਂ ਓ ਪੀ ਡੀ ਜੀ ਅਸੀਂ ਓ ਪੀ ਡੀ ਬੰਦ ਕੀਤੀ ਹੈ, ਐਮਰਜੈਂਸੀ ਚੱਲ ਰਹੀ ਹੈਗੀ ਹੈ, ਤਦ ਤੱਕ ਚੱਲੇਗੀ ਜਦ ਤੱਕ ਐਫ ਆਈ ਆਰ ਨਹੀਂ ਹੁੰਦੀ ਹੈਗੀ ਅਤੇ ਜੋ ਕਲਪ੍ਰਿਟਸ ਹੈ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ।
ਜਿਵੇਂ ਪੇਸ਼ੈਂਟ ਕਾਫੀ ਤੰਗ ਪਰੇਸ਼ਾਨ।
ਗੁਰਨਾਮ ਸਿੰਘ ਹੈ ਜੀ ਸਰ।
ਇਹ ਜਿਹੜੀ ਮਾਰਕੁੱਟ ਹੋਈ ਹੈ ਜੀ, ਆਪਣਾ ਲੜਾਈ ਹੋਈ ਹੈ ਹਸਪਤਾਲ 'ਚ, ਜਾਣਕਾਰੀ ਦਿਓ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂਜੀ, ਕਰ ਰਹੇ ਹਾਂ ਜੀ, ਕੰਪਲੇਂਟ ਆ ਗਈ ਹੈ, ਫੁਟੇਜ ਦੇਖਦੇ ਹਾਂ, ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਕਰਦੇ ਹਾਂ।
ਦੋਸ਼ੀਆਂ ਦਾ ਪਤਾ ਲੱਗਿਆ ਜੀ ਕੁਛ?
ਕਰ ਰਹੇ ਹਾਂ ਜੀ ਪਤਾ, ਹਜੇ ਪੂਰਾ ਨਾਂ ਨਹੀਂ ਪਤਾ, ਦੇਖ ਰਹੇ ਹਾਂ, ਫੁਟੇਜ ਦੇਖ ਰਹੇ ਹਾਂ।
ਅ, ਕਿੰਨੇ ਕੁ ਬੰਦੇ ਸੀ ਜਾਂ ਕਿੰਨੇ ਕੁ ਜ਼ਖਮੀ ਹੋਏ ਨੇ ਜਿਹਨਾਂ ਨਾਲ ਲੜਾਈ ਹੋਈ ਹੈ ਡਾਕਟਰ ਸਾਹਿਬ ਜੀ?
ਡਾਕਟਰ ਸਾਹਿਬ ਨੇ ਇਹਨਾਂ ਦੇ ਲੱਗੀਆਂ ਸੱਟਾਂ।
ਮੈਂ ਹੋਰ।